ਸੁਣ ਕੇ ਫਕਾਰਾ ਫੋੜ ਦਾ ਤੇ ਦਾਲ ਵਿੱਚ ਨੂਨ ਭੁੱਲ ਗਈ। ਤੁਹਾਨੂੰ ਅੱਜ ਇੱਕ ਨਹੀਂ ਦੋ ਫੋੜ ਦਿਖਾਉਣੇ ਐ ਤੇ ਸ਼ੁਰੂ ਆਪਾਂ ਕਰਾਂਗੇ ਇਸ ਨਗੀਨੇ ਤੋਂ, ਤੇ ਨਾਲ ਆਪਣੇ ਦੀਪ। ਦੀਪ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਢਿੱਲੋਂ, ਚੜ੍ਹਦੀ ਕਲਾ।
ਠੀਕ ਹੈ। ਇਹਦੀ ਕੀ ਸਟੋਰੀ ਹੈ ਦੋਸਤਾ?
ਢਿੱਲੋਂ ਆਪਾਂ ਟਰੈਕਟਰ ਦਿਖਾਉਨੇ ਆ ਬਾਈ ਆਪਾਂ, ਇਹ ਆ ਛੱਤੀ ਸੌ ਫੋਰਡ, ਮਾਡਲ ਆ ਚੁਰਾਨਵੇਂ।
ਹੂੰ ਹੂੰ ਅੱਛਾ।
ਤੇ ਟਰੈਕਟਰ ਦੀ ਨਾ ਇਹਦੀ ਨਾ ਵੀਡੀਓ ਥੋੜੀ ਜਿਹੀ ਬਾਈ ਲੰਮੀ ਹੋਊਗੀ, ਸਕਿਪ ਨਾ ਕਰੋ, ਕਿਉਂ ਮਾਮਲਾ ਫੋਰਡ ਦਾ ਆ ਗਿਆ, ਹੋਰ ਟਰੈਕਟਰ ਦਾ ਹੁੰਦਾ ਚੱਲ ਜਾਂਦਾ, ਇਹ ਰੀਜਨਲ ਹੀ ਵਿਕਦਾ ਸਾਲਾ ਇਹ।
ਹੂੰ ਇਹ ਵਿਕਦਾ ਰੀਜਨਲ ਹੀ ਹੈ।
ਇੱਥੋਂ ਲੱਗ ਜਾ ਢਿੱਲੋਂ ਇਹਨੂੰ, ਬੈਂਪਰ ਨੂੰ ਛੱਡ ਕੇ ਲੈਂਕਾ ਤੇ ਸਾਰਾ ਰੀਜਨ ਵਾਲਾ, ਛਿੱਟਾ ਰੰਗ ਦਾ ਵੀ ਨਹੀਂ ਲੱਗਿਆ ਬਾਈ ਇਹਦੇ।
ਅੱਛਾ, ਬੈਂਪਰ ਛੱਡ ਦੇ। ਹੂੰ ਹੂੰ
ਛੱਤੀ ਸੌ ਦਸ ਵਾਲਾ ਡੀਜ਼ਲ ਪੰਪ ਲੱਗਿਆ ਬਾਈ ਇਹਦੇ, ਆਪਾਂ ਪਹਿਲਾਂ ਦੱਸ ਦਿੰਦੇ ਆ।
ਅੱਛਾ ਅੱਛਾ,
ਤੇ ਟਰੈਕਟਰ ਸਾਰਾ ਰੀਜਨ ਵਾਲਾ, ਤਾਂ ਦਾ ਦੂਰੋਂ ਹੋ ਕੇ ਚੈੱਕ ਕਰਾ ਬਾਈ ਮਾੜਾ ਜਿਹਾ, ਪਿੱਛੇ ਹੋ ਮਾੜਾ ਜਿਹਾ, ਇੱਥੋਂ ਚੈੱਕ ਕਰਾ।
ਦੂਰੋਂ ਲੈ ਲੈ। ਹਾਂ, ਇੱਥੋਂ ਸਾਰਾ ਆਉਂਦਾ ਨਾ ਵੈ, ਸਾਰਾ ਆਉਣਾ ਚਾਹੀਦਾ।
ਤੇ ਟਰੈਕਟਰ ਦੇ ਮਗਰਲੇ ਟਾਇਰ ਹੈਗਾ ਸੱਠ ਪੈਂਹਠ ਪੈਸੇ ਬਾਈ ਬੀਕੇਟੀ ਦੇ ਤੇਰਾਂ ਵਾਲੇ ਬਾਈ।
ਦੀਪ, ਮੈਨੂੰ ਗੱਲ ਦੱਸੀ ਇੱਕ, ਮਗਰਾੜ ਨਾਲ ਦੇ ਆ?
ਹਾਂ ਬਾਈ, ਜਮਾ ਨਾਲ ਦੇ ਬਾਈ ਉਰੇ ਆਪਾਂ ਤਾਂ ਹੀ ਤੈਨੂੰ ਮੈਂ ਕਿਹਾ ਵੀ ਨਾਟ ਨਾਟ ਚੈੱਕ ਕਰਾਵਾਂਗੇ ਇਹਦਾ।
ਅੱਛਾ। ਹੂੰ
ਤੇ ਫੋਨ ਨਾ ਉਹੀ ਲਾਇਓ ਵੀ ਬਾਈ ਖੜਾ ਹੈਗਾ ਆ, ਟੂਪਾ ਟਾਪਾ ਕੋਲੋਂ ਸਾਰਾ ਰੀਜਨ ਵਾਲਾ, ਨਹੀਂ ਅਗਲਾ ਰੰਗ ਮਰਵਾ ਕੇ ਨਾ ਵਿੱਚ ਹੀ ਰਲਾ ਦਿੰਦਾ ਹੈਗਾ।
ਅੱਛਾ, ਬਾਜੇ ਦਾ। ਹੂੰ ਹੂੰ
ਆਹ ਚੈੱਕ ਕਰਾ ਮਾੜਾ ਜਿਹਾ, ਇਹਦੇ ਜੂ ਪਾਈਪ ਲੱਗੀ ਸੀ, ਉਹ ਅਗਲੇ ਨੇ ਯਾਰ ਕੁਛ ਲਾਇਆ, ਅਗਲੇ ਨੇ ਲਾ ਲਿਆ।
ਲਾ ਲਿਆ, ਉਹ ਤਾਂ ਮਰਜ਼ੀ ਅਗਲੇ ਦੀ, ਉਸ ਚੀਜ਼ 'ਚ ਨਹੀਂ ਆਪਾਂ।
ਤੇ ਬ੍ਰੇਕ ਅਗਲਾ ਕਹਿੰਦਾ ਫੋਰਡ ਤੇ ਬ੍ਰੇਕ ਨਹੀਂ ਬਾਈ, ਇਹ ਥਾਂ ਤੇ ਜਾਮ ਹੁੰਦਾ।
ਹੂੰ ਹੂੰ ਹੋਰ ਕਹਿੰਦੇ ਥੋੜਾ ਮੋਟਾ ਜਿਹੜਾ ਉਹ ਮੋੜਾ ਮੋਟਾ ਜਿਹੜਾ ਸੀਗਾ ਨਾ, ਕਹਿੰਦਾ ਯਾਰ ਫੋਰਡ ਦੇ ਬ੍ਰੇਕ ਨਹੀਂ ਹੈ ਹਨਾ।
ਤੇ ਚੈੱਕ ਕਰਾ ਪਾਤਿਆਂ ਰਿੰਬਾਂ ਦਾ ਚੈੱਕ ਕਰਾ,
ਤੇ ਇਹਦੇ ਕਿਵੇਂ ਆ?
ਨਾਲ ਦਾ ਰੈਡੀਏਟਰ ਢਿੱਲੋਂ, ਮੈਂ ਕਿਹਾ ਤੂੰ ਪੈਰ ਹੀ ਨਹੀਂ ਧਰਨ ਦਿੰਦਾ। ਚੈੱਕ ਕਰਾ ਰੈਡੀਏਟਰ ਨਾਲ ਦਾ ਪਿਆ, ਨਾਲ ਦਾ ਬਾਈ, ਨਾਲੇ ਸਾਰੀਆਂ ਪਾਈਪਾਂ ਚੱਲਦੀਆਂ ਰੈਡੀਏਟਰ ਦੀਆਂ, ਵਿੱਚੋਂ ਚੈੱਕ ਕਰਾ ਦੇ।
ਅੱਛਾ, ਨਾਲ ਦਾ ਪਿਆ, ਕਮਾਲ ਹੈ। ਚੁਰਾਨਵੇਂ ਚਾਰ ਚੌਦਾਂ ਚੌਵੀ, ਤੀਹ ਇਕੱਤੀ ਸਾਲ ਦੀ ਉਮਰ ਹੋ ਗਈ।
ਆ ਦੇਖ, ਇਹ ਸਾਰਾ ਰੀਜਨਲ ਢਿੱਲੋਂ, ਨਾ ਆਪਾਂ ਛੱਟਾ ਲਵਾਈਏ ਇਹਦੇ ਵਿੱਚ।
ਹੂੰ ਲੋੜ ਹੀ ਨਹੀਂ ਲਵਾਉਂਦੀ, ਸੋਹਣੀ ਐ ਲੱਗਦਾ ਬਾਈ।
ਜਿੱਦੇ ਮੈਂ ਲੈ ਕੇ ਆਇਆ ਨਾ, ਕਿਸੇ ਨੇ ਕਿਹਾ, ਕਹਿੰਦਾ ਬਾਈ ਇੱਥੋਂ ਮਾੜਾ ਮਾੜਾ ਕਰਾ ਦੇ, ਛੱਟਾ ਨਹੀਂ ਬਾਈ ਲਵਾਉਣਾ, ਜੇ ਉਹ ਦੇ ਤਾਂ ਅਗਲਾ ਕੁਛ ਕਰਾਵੇ।
ਨਾ ਨਾ, ਹੂੰ ਇਹ ਸੋਹਣੇ ਹੀ ਬਾਈ ਨਾ ਦੀਪ, ਉਹ ਲੱਗਦਾ ਹੈ ਰੀਨਲ ਪੇਂਟ ਨਾ ਬੇਸ਼ੱਕ ਘੱਟ ਹੋਵੇ ਹਨਾ।
ਤੇਰੇ ਪਾਇਆ ਚੈੱਕ ਕਰਾ ਦੇ। ਹਾਂ, ਨਾ ਤਾਂ ਢਿੱਲੋਂ ਇਹਦੀ ਬਲੋ, ਨਾ ਕੋਈ ਗੇਅਰ ਦੀ ਆਵਾਜ਼, ਨਾ ਕੋਈ ਚੱਕੇ ਦੀ ਆਵਾਜ਼, ਕੱਲੀ ਥਰੜ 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 ਰਪਕਾ ਰਹੀ ਆ
ਅੱਛਾ, ਓਕੇ ਆ ਜਮਾ। ਅੱਛਾ, ਉਹ ਜਿਹਨੇ ਪ੍ਰੀਤ ਬਰਾੜ ਨੇ ਨਹੀਂ ਗਾਇਆ ਸੀ ਗਾਣਾ ਜੀ ਤਾਂ ਆਪਾਂ ਸ਼ੁਰੂ ਕੀਤਾ ਹੈ, ਐਵੇਂ ਥੋੜੀ ਦਾਲ ਚ ਨੂਨ ਭੁੱਲਿਆ ਜਾਂਦਾ ਹੈ, ਫਕਾਰਾ ਇਹਦਾ ਸੁਣ ਕੇ ਹਨਾ।
ਹੈ। ਹਾਂ, ਤੇ ਮੂਹਰਲੇ ਟਾਇਰ ਹੈਗੇ ਚਾਲੀ ਪੈਸੇ ਬਾਈ ਇਹਦੇ।
ਤੇ ਹੂੰ ਤੇ ਦੀਪ, ਗੇਅਰ ਇੰਜਨ ਕੰਨੂ ਕਿਵੇਂ ਹੈ?
ਗੇਅਰ ਇੰਜਨ ਦਾ ਤਾਂ ਨਾ ਬਾਈ ਜਿੰਨਾ ਕਹਦੇ ਓਨਾ ਚੰਗਾ ਢਿੱਲੋਂ, ਜਿੰਨਾ ਕਹਦੇ ਓਨਾ ਕਹਿਣਾ ਸੌਖਾ ਹੈਗਾ, ਮੁੜ ਕੇ ਜਦੋਂ ਕੋਲੇ ਆਉਂਦਾ ਨਾ ਅਗਲਾ ਉਦੋਂ ਪਤਾ ਲੱਗਦਾ ਟਰੈਕਟਰ ਦਾ।
ਹੂੰ ਓਕੇ। ਅੱਛਾ, ਮੱਲਾ ਆਪਦੀ ਤਸੱਲੀ ਕਰਕੇ ਲੈ ਜੇ।
ਮੈਂ ਕਿਹਾ ਪੂਰੀ ਤਸੱਲੀ ਇਹਨੂੰ ਤਾਂ ਨਾ ਯਾਰ ਮਿਸਤਰੀ ਨਾਲ ਲਿਆਵੇ, ਹੋਰ ਦੱਸ। ਇਹ ਐ ਨਾ ਫੋੜ ਜੇ ਮਾੜਾ ਨਿਕਲ ਜੇ ਸਾਲਾ ਘਰ ਖਾ ਜਾਂਦਾ, ਇਕੱਠਾ ਕਰਾਉਣਾ ਬਹੁਤ ਔਖਾ ਇਹ।
ਅੱਛਾ। ਹੂੰ
ਪੰਜਾਹ ਹਜ਼ਾਰ ਰੁਪਏ ਦਾ ਕਿਧਰੇ ਨਹੀਂ ਗਿਆ ਜੇ ਔਖੇ ਕਰਾਉਣਾ ਹੈਗਾ, ਜੇ ਚੰਗਾ ਨਿਕਲ ਜੇ ਸਾਲਾ ਬਣਾ ਆਂਦਾ
ਹੂੰ ਫਿਰ ਤਾਂ ਬਣਾ ਪਿਆ ਵੀ ਹਨਾ।
ਹੈ।
ਤੇ ਕੀ ਡਿਮਾਂਡ ਹੈ ਫਿਰ ਇਹਦੀ?
ਤੇ ਡਿਮਾਂਡ ਤਾਂ ਹੈਗੀ ਢਿੱਲੋਂ ਇੱਕ ਲੱਖ ਸੱਤਰ ਹਜ਼ਾਰ।
ਹੂੰ
ਟਰੈਕਟਰ ਤੇ ਇੱਕੋ ਰੇਟ ਕਹਾਂਗੇ ਬਾਈ, ਘਟਾਇਓ ਨਾ, ਜੇ ਤਾਂ ਘਟਾਉਣਾ ਫਿਰ ਤਾਂ ਡੂਢ ਮੰਗਾ ਲਓ, ਘਟ ਜਾਊਗਾ।
ਹੂੰ ਹੂੰ ਹੂੰ
ਟਰੈਕਟਰ ਦੇਊਂਗਾ ਬਾਈ ਇੱਕ ਲੱਖ ਤੇ ਚਾਲੀ ਹਜ਼ਾਰ ਦਾ ਢਿੱਲੋਂ।
ਤੀਹ ਹਜ਼ਾਰ ਰੁਪਏ ਦਾ।
ਤੇ ਟਰੈਕਟਰ ਦੇ ਨਾ ਆਹ ਲਾਈਟਾਂ ਉਰੇ ਲਿਆ ਇੱਧਰਲੇ ਪਾਸੇ,
ਹੂੰ ਹੂੰ
ਨਾਲ ਦੇ ਸੀਸੇ ਪਏ ਆ ਹਾਈ ਲੱਖ।
ਹਾਈਲੈਕਸ ਨਾਲ ਦੇ ਹੈ।
ਹੁਣ ਤੂੰ ਦੇਖ ਲੈ ਕਿੰਨਾ ਕੁ ਸਮਾਂ ਪਿਆਗਾ। ਤੇ ਜਾਲੀ ਤੇ ਬਾਈ ਕਾਲਾ ਰੰਗ ਮਾਰਿਆ ਸੀ, ਇਹ ਜ਼ਰੂਰ ਮਰਵਾਇਆ।
ਬਹੁਤ ਸਮੇਂ ਹੈ ਨਾ। ਅੱਛਾ, ਜਾਲੀ ਹੈ ਨਾਲ ਦੀ ਹੈ ਨਾ, ਰੀਨਲ ਜਾਲੀ ਹੈ ਨਾ।
ਇਹ ਕਾਲਾ ਮਰਵਾਇਆ ਪਿਆ ਸੀ ਰੰਗ ਇਹਦਾ। ਨਾਲ ਦੀ ਰੀਜਨਲ ਆ ਬਾਈ, ਰੰਗ ਮਰਵਾਇਆ ਜਾਲੀ ਤੇ, ਹੋਰ ਕੁਛ ਨਹੀਂ।
ਹੂੰ,
ਆ ਟਾਪੇ ਟੁੱਪਿਆਂ ਸਾਰਾ ਰੀਜਨਲ ਆ, ਚੈੱਕ ਕਰਾ ਦੇ, ਸਾਰਾ ਰੀਜਨਲ ਆ।
ਨਾ ਮੱਥਾ ਮੁੱਥਾ ਸਾਰਾ ਹਨਾ, ਸਾਰਾ ਰੀਨਲ ਹੈ।
ਤੇ ਇਹ ਕਿਸੇ ਨੇ ਲੈਣਾ ਹੋਵੇ ਫੋਨ ਉਹੀ ਲਾਵੇ ਬਾਈ। ਤੇ ਦੋ ਟਰੈਕਟਰ ਆਪਾਂ ਹੋਰ ਹੋਰ ਦਿਖਾਉਂਦੇ ਆ।
ਹਾਂ,
ਆਇਆ ਢਿੱਲੋਂ, ਇਹ ਵੀ ਆਪਣਾ ਹੀ ਆ।
ਆ ਆ ਵੀ ਆਪਣੀ ਹੈ। ਉਹ ਨੰਬਰ ਕਿੱਥੋਂ ਦਾ? ਉਹ ਐਚ ਆਰ ਹੈ।
ਨੰਬਰ ਐਚ ਆਰ ਆ ਬਾਈ ਟਰੈਕਟਰ, ਪੇਜਾਂ ਵਾਲੀ ਕਾਪੀ ਆ ਵੱਡੀ, ਤੇ ਐਫੀਡੇਵਿਟ ਦੇਵਾਂਗੇ ਉਹਦਾ ਰੇਟ ਦਾ।
ਹਾਂ, ਅੱਛਾ, ਹਾਂ,
ਉਨਾਨਵੇਂ ਮਾਡਲ ਆ ਬਾਈ, ਟਾਇਰ ਹੈਗੇ ਟਰੈਕਟਰ ਤੇ ਜਮਾਂ ਤਾਜੇ ਮਗਰਲੇ ਸੀਐਟ ਦੇ ਤਾਜੇ, ਚੈੱਕ ਕਰਾ ਦੇ ਬਾਈ, ਮੂਹਰਲੇ ਘਸੀ ਜਾਗੇ।
ਮਗਰਲੇ ਦਿਖਾ, ਮਗਰਲੇ ਤਾਜੀ। ਹਾਂ, ਖੰਡ ਮੇਰੀ ਐਂ ਧਿਆਨ ਰੱਖਿਆ ਕਰ।
ਤੇ ਟਰੈਕਟਰ ਇਹ ਵੀ ਬਾਈ ਸਾਰਾ ਰੀਜਨਲ ਆ, ਜਿਹੜਾ ਕੁਛ ਆਪਣੇ ਸਾਹਮਣੇ ਆ, ਜਿਹੋ ਜਿਹਾ ਰੰਗ ਪੇਂਟ ਘੱਟ ਆ ਉਹੋ ਜਿਹਾ ਇਹਦਾ ਰੇਟ ਕਰਾਂਗੇ ਆਪਾਂ।
ਹੂੰ, ਰੇਟ ਕਰਾਂਗੇ ਨਾ।
ਲਿਆ ਜਾ।
ਨਹੀਂ ਘੱਟ ਨਾਲੋਂ ਕੋਈ ਇਹ ਤਾਂ ਨਹੀਂ, ਸੋਹਣਾ ਪਿਆ ਰੰਗ ਪੇਂਟ। ਆਹ ਚੀਜ਼ਾਂ ਦਿਖਾਈ ਇੱਥੋਂ ਆ ਕੇ, ਆਹ ਆਹ ਚੀਜ਼ਾਂ ਇੱਥੋਂ ਹਨਾ।
ਹਾਂ ਨਹੀਂ, ਆਪਾਂ ਇੱਕ ਗੱਲ ਆ ਬਾਈ,
ਹਾਂ ਬਸ।
ਸੱਠ ਬਾਰਮ ਵਾਲੇ ਮਗਰਾੜ ਲੱਗਿਆ ਢਿੱਲੋਂ ਇਹਦੇ, ਇਹਦੇ ਮਗਰਾੜ ਬਦਲੇ ਆ, ਉਹ ਜੈਨੂਅਨ ਆ ਸਾਰਾ।
ਹੂੰ, ਅੱਛਾ
ਤੇ ਇੱਕ ਉਰਲੇ ਪਾਸੇ ਲਿਆ ਆਪਣਾ, ਲੁਕੋ ਨਹੀਂ ਰੱਖਦੇ, ਜਿਹੜੀ ਗੱਲ ਆ ਨਾ, ਵੀਡੀਓ ਦੱਸਾਂਗੇ ਮੁੜ ਕੇ ਅਗਲਾ ਦੂਰੋਂ ਆਉਂਦਾ, ਉਹਦਾ ਫਾਇਦਾ ਕੋਈ ਨਹੀਂ।
ਅੱਛਾ, ਹਾਂ, ਉਹ ਸਾਹਮਣੇ ਤਾਂ ਆਈ ਜਾਣੀ ਹੈ ਵੀਰੇ। ਹੂੰ,
ਆਣਾ ਬਾਈ ਅੰਦਰਲੇ ਪਾਸੇ ਨਾ ਗੁੱਡੀ ਵੱਢੀ ਹੋਈ ਆ, ਚੈੱਕ ਕਰਾ ਦੇ।
ਇਹ ਯਾਰ ਨਵਾਂ ਟਾਇਰ ਹੀ ਗਲਤਾ ਕਿਸੇ ਨੇ
ਇਹ ਯਾਰ ਰਗੜ ਵੱਜੀ ਹੋਈ ਆ, ਆਰ ਪਾਰ ਹੈ ਨਹੀਂ ਉੱਤੇ ਉੱਤੇ, ਇਹ ਆਪਾਂ ਦੱਸਤੀ, ਮੁੜ ਕੇ ਐਵੇਂ ਅਗਲਾ ਕੋਲੇ ਆ ਕੇ ਕਹਿੰਦਾ ਭਕਾਈ ਕਰਾ।
ਭਗਾਈ ਕਰਾਤੀ ਹਨਾ। ਇਹ ਤਾਂ ਯਾਰ ਕਿਸੇ ਅਣਗਹਿਲੀ ਨਾ ਹੋਇਆ ਹਨਾ।
ਹਾਂ, ਆਪਾਂ ਜਿਹੜੀ ਚੀਜ਼ ਆ ਦੱਸਤੀ, ਉਹ ਕੰਮ ਨੂੰ ਟਾਇਰ ਮਾੜੇ ਨਹੀਂ, ਨਵੇਂ ਤਾਂ ਨਵੇਂ ਹੀ ਆ ਯਾਰ, ਉੱਤੋਂ ਉੱਤੋਂ ਵੱਢੀ ਹੋਈ ਆ ਰਗੜ, ਇਹ ਜਮਾਂ ਤਾਜੀ ਹੈ ਜੱਟ ਢਿੱਲੋਂ ਆ, ਮਾਰ ਕੇ ਨਹੀਂ ਘਸੇ ਹੁਣ ਤੂੰ ਦੇਖ ਲੈ, ਇਹ ਤਾਂ ਕਿਸੇ ਅਣਜਾਣ ਬੰਦੇ ਨੇ ਜੱਖਣਾ ਵੱਢੀ ਆ।
ਹੂੰ, ਨਵੀਂ ਪਈ ਹੈ ਯਾਰ, ਹਜੇ ਆ ਮੂੰਹ ਜੀ ਵੀ ਉਵੇਂ ਪਈਆਂ ਦੇਖੀ ਹਨਾ। ਇਹ ਤਾਂ ਕਿਸੇ ਦੀ ਅਣਗਹਿਲੀ ਦੇ ਹਨਾ। ਹੂੰ, ਹਾਂ, ਤੇਰਾਂ ਛੇ ਅਠਾਈ ਆ ਦਿਸੀ ਜਾਂਦਾ ਉਵੇਂ ਹਨਾ।
ਜਿਹੜੀ ਚੀਜ਼ ਆਪਾਂ ਦੱਸਤੀ ਬਾਈ,
ਇਹ ਤਾਂ ਯਾਰ ਜਾੜੀ ਵੜਤੀ ਕਿਸੇ ਕਮਲੇ ਨੇ ਹਨਾ।
ਚੈੱਕ ਕਰਾ ਦੇ।
ਹੂੰ, ਤੇ ਗੇਅਰ ਇੰਜਨ ਕੰਨਿਓ ਕਿਵੇਂ ਦੀਪ, ਇਹ ਵੀ ਚੰਗਾ?
ਆਪਾਂ ਬਾਈ ਗੇਅਰ ਇੰਜਨ, ਹਾਂ ਇਹ ਵੀ ਪੂਰਾ ਚੰਗਾ ਬਾਈ।
ਅੱਛਾ,
ਚਲਾਈ ਦੇ ਰੇਟ ਜਿੰਨੇ ਵੀ ਦਿਖਾਉਂਦੇ ਆਪਾਂ ਚੰਗੇ ਲੈਂਦੇ ਆ, ਮਾੜਾ ਲੈਂਦੇ ਨਹੀਂ ਯਾਰ, ਜੇ ਕੋਈ ਕਮੀ ਹੋਵੇ ਆਪਾਂ ਕਢਾ ਆਉਂਦੇ ਆ ਬਾਈ।
ਹੂੰ, ਅੱਛਾ, ਠੀਕ ਹੈ।
ਚੈੱਕ ਕਰਾ ਦੇ ਹੁਸਨ।
ਇੱਕ ਪੰਤਾਲੀ ਉਨਾਨਵੇਂ ਮਾਡਲ।
ਟਰੈਕਟਰ ਦਾ ਇੱਕੋ ਹੀ ਰੇਟ ਕਹਾਂਗੇ ਢਿੱਲੋਂ, ਇੱਕ ਲੱਖ ਤੇ ਤੀਹ ਹਜ਼ਾਰ ਦਾ।
ਹਾਂ, ਇੱਕ ਤੀਹ
ਤੇ ਬਾਕੀ ਜਿਹੜਾ ਵੀਡੀਓ ਦੇਖ ਕੇ ਆਊ ਬਾਈ ਮਾਨਤਾਨ ਕਰਦਾ ਫਿਰ।
ਹੋ ਜਾਊਗਾ।
ਹਾਂ, ਤੇ ਆ ਪੈਂਤੀ ਵਾਲਾ ਵੀ ਪਾ ਦੇ ਯਾਰ।
ਐਫ ਹੀ ਆ ਗਿਆ ਹੈ।
ਐਫ ਹੀ ਆ ਗਿਆ, ਦੋ ਹਜ਼ਾਰ ਦੋ ਮਾਡਲ ਆ ਬਾਈ ਟਰੈਕਟਰ ਇਹ, ਛੀ ਝੀਰੀ ਆ ਗਿਆ ਇਹ।
ਹੂੰ, ਅੱਛਾ,
ਚੈੱਕ ਕਰਾ ਦੇ ਟਰੈਕਟਰ ਸਾਰਾ ਰੀਜਨਲ ਆ, ਮੂਹਰਲੇ ਟਾਇਰ ਜਮਾ ਤਾਜੇ ਆ, ਮੂਹਣੀਆਂ ਵੀ ਨਹੀਂ ਟੁੱਟੀਆਂ ਢਿੱਲੋਂ। ਆ ਦੇਖ ਆਪਾਂ ਤੋੜਦੇ ਨਹੀਂ ਕਿ ਕੋਈ ਨਹੀਂ।
ਹੂੰ ਹੂੰ ਤੋੜ ਲੈ ਯਾਰ, ਇਹ ਤਾਂ ਬਹੁਤ ਤੋੜਦੇ ਆ।
ਤੇ ਅੱਸੀ ਪਚਾਸੀ ਪੈਸੇ ਟਾਇਰ ਮਗਰ ਲਿਆ ਪੋਲੋ ਦੇ ਬਾਈ ਇਹਦੇ ਬਾਰਾਂ ਚਾਰ ਅਠਾਈ ਦੇ।
ਅੱਛਾ,
ਇਹਦੇ ਟਰੈਕਟਰ ਦੇ ਮਗਰਾੜ ਤੇ ਰੈਂਬ ਹਲਕੇ ਹਲਕੇ ਪੇਂਟ ਹੋਏ ਆ।
ਹੂੰ, ਇਹ ਚੀਜ਼ ਦਿਸੀ ਜਾਂਦੀ ਹੈ ਨਾ।
ਹਾਂ, ਬਾਕੀ ਪੇਟੀ ਦਾ ਟਰੈਕਟਰ ਸ਼ੋਅ ਦਾ ਮੱਥੇ ਦਾ ਸਾਰਾ ਰੀਜਨਲ, ਤੇ ਚਲਾਈ ਦਾ ਜਿੰਨਾ ਕਹਿੰਦੇ ਉਨਾ ਚੰਗਾ ਬਾਈ।
ਰੀਨਲ ਆ ਗਿਆ, ਦੋ ਹਜ਼ਾਰ ਦੋ ਮਾਡਲ ਆ ਹਨਾ। ਹੂੰ, ਪੀ ਵੀ ਪੰਜ ਫਿਰੋਜ਼ਪੁਰ ਹੈ ਨਾ, ਬਹੁਤ ਦੱਸਿਆ ਬੰਦੇ ਨੇ ਨਾ।
ਤੇ ਇਹ ਆ ਬਾਈ ਪੰਜਾਬ ਨੰਬਰ, ਆਪਾਂ ਨੂੰ ਉਹਦੇ ਨੰਬਰ ਦਾ ਪਤਾ ਨਹੀਂ, ਭਰਾਵਾਂ ਨੇ ਕਮੈਂਟਾਂ 'ਚ ਦੱਸਤਾ ਕਹਿੰਦੇ ਫਿਰੋਜ਼ਪੁਰ ਦਾ। ਠੀਕ ਆ ਬਾਈ।
ਓਕੇ ਓਕੇ ਓਕੇ, Firozpur.
ਤੇ ਤੇ Tractor ਦਾ ਰੇਟ ਚੈੱਕ ਕਰਾ ਦੇ।
ਕਰਾਈ ਰੇਟ ਚੈੱਕ। ਦੋ ਲੱਖ ਤੇ ਕਿੰਨਾ ਹੈ? ਸਵਾ ਦੋ, ਬੱਤੀ ਦੋ ਹੂੰ,
ਟਰੈਕਟਰ ਦੇਵਾਂਗੇ ਢਿੱਲੋਂ ਆਪਾਂ ਇੱਕੋ ਰੇਟ ਕਹਾਂਗੇ ਇੱਕ ਲੱਖ ਤੇ ਨੱਬੇ ਹਜ਼ਾਰ। ਹਾਂ ਨਾ ਹੀ ਆ ਬਾਈ ਇਹ।
ਇੱਕ ਨੱਬੇ, ਦੋ ਹਜ਼ਾਰ ਦੋ ਮਾਡਲ, ਕਲੱਚ ਸਿੰਗਲ ਤੇ ਡਬਲ?
ਡਬਲ ਆ।
ਡਬਲ ਹੈ?
ਨਾ, ਸੌਰੀ, ਸਿੰਗਲ ਬਾਈ ਇਹ ਤਾਂ ਇਹ ਤਾਂ ਸਿੰਗਲ।
ਸਿੰਗਲ ਆ। ਝਿਰੀ ਛੇ?
ਛੇ ਬਾਈ।
ਛੇ ਝਿਰੀ, ਅਗਲੇ ਟਾਇਰ ਨਵੇਂ ਬਾਹਰ ਪੰਪ, ਪਿਛਲੇ ਟਾਇਰ ਵੀ ਚੰਗੀ ਕੰਡੀਸ਼ਨ, ਮਗਰਾੜ ਹੋਏ, ਬਾਕੀ ਸਾਰਾ ਓਰੀਜਨਲ।
ਪੰਪ ਬਾਹਰ ਆ ਗਿਆ।
ਗੇਅਰ ਇੰਜਨ ਦਾ ਕਿਵੇਂ ਹੈ?
ਓਕੇ ਆ ਬਾਈ ਜਮਾ।
ਓਕੇ ਹੈ।
ਤੇ ਇਹਦੇ ਚ ਨਾ ਬਾਈ ਘਟਾਇਓ ਨਾ ਕੋਈ, ਇਹ ਟਰੈਕਟਰ ਆਪਦੇ ਟਾਈਟ ਲਿਆ ਹੋਇਆ ਥੋੜਾ ਜਿਹਾ, ਜਿਹੜੀ ਗੱਲ ਆ।
ਅੱਛਾ, ਇਹ ਚ ਹੋਰ ਘਟਾਉਣ ਨੂੰ ਤਾਂ ਪਿੱਛੇ ਰਹਿ ਕੀ ਗਿਆ ਫਿਰ ਇਹ ਚ?
ਨੱਬੇ ਦਾ ਦੇਵਾਂਗੇ। ਹਾਂ, ਨੱਬੇ ਦਾ ਟਰੈਕਟਰ ਦੇਵਾਂਗੇ।
ਹੂੰ ਵੱਡੀ ਗੱਲ ਇਹ ਹੈ ਨਾ।
ਹਾਂ, ਕਮੀ ਕੋਈ ਹੈ ਨਹੀਂ ਯਾਰ। ਹਾਂ, ਤੇ ਅੱਜ ਆਪਾਂ ਤਿੰਨ ਟਰੈਕਟਰ ਦਿਖਾਏ ਆ ਬਾਈ, ਤਿੰਨੇ ਨਵੇਂ ਆ ਇਹ।
ਹੂੰ ਹੂੰ
ਜੇ ਕਿਸੇ ਨੇ ਵੇਚਣਾ ਹੋਵੇ ਉਹ ਵੀ ਫੋਨ ਲਾ ਲੇ, ਜੇ ਕਿਸੇ ਨੇ ਲੈਣਾ ਹੋਵੇ ਉਹ ਵੀ ਫੋਨ ਲਾ ਲੇ।
ਹੂੰ
ਆਸ਼ ਵੀ ਖੜੇ ਆ ਬਾਈ ਆਪਣੇ ਕੋਲ, ਚਾਰ ਸੌ ਪਚੱਤਰ ਵੀ ਖੜਾ ਡਬਲ ਕਲੱਚ, ਜੇ ਕੋਈ ਚਾਹਵਾਨ ਹੋਵੇ।
ਹੂੰ
ਟਰੈਕਟਰ ਲਗਭਗ ਸਾਰੇ ਹੀ ਹੁੰਦੇ ਆ ਬਾਈ।
ਤਕਰੀਬਨ ਤਕਰੀਬਨ ਸਾਰੀ ਹੈਗੇ ਨੇ ਨਾ। ਤੇ ਬੋਲ ਦੇ ਦੀਪ ਨੰਬਰ।
ਨੰਬਰ ਬੋਲਦੇ ਆ ਬਾਈ ਆਪਾਂ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ
ਲਓ ਵੀ ਨੰਬਰ ਆ ਗਿਆ। ਵੀਡੀਓ ਨੂੰ ਫੁੱਲ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਆ ਜਿਹੜਾ ਹੂੰ ਆਪਣਾ ਪੇਜ ਆ ਨਾ, ਫਾਲੋ ਘੱਟ ਕਰ ਰਹੇ ਵੀਰ ਬਣ ਕੇ ਫਾਲੋ ਵੀ ਕਰ ਲਓ ਯਾਰ।
ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਬਾਈ ਦੱਬ।
ਧੰਨਵਾਦ ਤੇ ਧੰਨਵਾਦ। ਤੇਰਾ ਨਾਮ ਹੈ ਭੁੱਲਿਆ ਨਾ, ਗੋਸ਼ਾ ਕਿ ਕੀ ਹੈ ਗੁਗਲੀ ਹੈ ਨਾ। ਧੰਨਵਾਦ।